ਜੇ ਆਪਾਂ ਨੈਚੁਰਲ ਜਗਤ ਦੀ ਉਦਾਹਰਨ ਲੈਣੀ ਹੋਵੇ, ਜਿਵੇਂ ਭੁਚਾਲ ਹੈ। ਹੁਣ ਭੁਚਾਲ ਆਪਾਂ ਨੂੰ ਤਾਂ ਉਦੋਂ ਹੀ ਪਤਾ ਲੱਗਦਾ ਨਾ ਜਦੋਂ ਉਹ ਘਰ ਢਾਹ ਦਿੰਦਾ ਜਾਂ ਸੜਕਾਂ ਭੰਨਤੀਆਂ ਧਰਤੀ 'ਤੇ। ਐਕਚੁਅਲੀ ਤਾਂ ਉਹਦਾ ਪ੍ਰੋਸੈਸ ਕਿਤੇ ਬਹੁਤ ਚਿਰ ਪਹਿਲਾਂ ਬੜਾ ਡੂੰਘਾ ਧਰਤੀ 'ਚ ਜਦੋਂ ਪਲੇਟਾਂ ਹਿਲਦੀਆਂ ਨੇ, ਉਹ ਸ਼ੁਰੂ ਹੋ ਚੁੱਕਿਆ ਹੁੰਦਾ। ਪਰ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਉਹ ਪ੍ਰਗਟ ਰੂਪ 'ਚ ਸਾਹਮਣੇ ਆਉਂਦਾ। ਚਲੋ ਇਹ ਤਾਂ ਹੋ ਗਈ ਇੱਕ ਨੈਚੁਰਲ ਜਗਤ ਦੀ ਗੱਲ, ਜਿਹੜੀ ਬੜੀ ਸਿੰਪਲ ਹੁੰਦੀ ਹੈ, ਇਹਦੇ 'ਚ ਇੰਨੀ ਕੋਈ ਕੰਪਲੈਕਸਿਟੀ ਨਹੀਂ। ਸਮਾਜਿਕ ਵਰਤਾਰਿਆਂ ਦਾ ਕੰਮ ਬਹੁਤ ਗੁੰਝਲਦਾਰ ਹੁੰਦਾ, ਉਹ ਇੰਨਾ ਮਤਲਬ ਮਕੈਨੀਕਲੀ ਉਹਨੂੰ ਇਸ ਤਰ੍ਹਾਂ ਨਹੀਂ ਲਿਆ ਜਾ ਸਕਦਾ। ਉਹਦੇ 'ਚ ਕਾਫੀ ਗੱਲਾਂ ਗੁੰਝਲਦਾਰ ਹੁੰਦੀਆਂ ਵੀ ਇਹ ਕਿੱਥੋਂ ਪ੍ਰੋਸੈਸ ਦੀ ਜੜ੍ਹ ਕਿੱਥੇ ਹੈ, ਇਹ ਇੱਥੋਂ ਤੱਕ ਕਿਵੇਂ ਇਹ ਇਵੋਲਵ ਹੋਈ ਅਤੇ ਹੁਣ ਅੱਗੇ ਇਹ ਕੀ ਰੂਪ ਲੈ ਸਕਦੀ ਹੈ, ਕੀ ਕੀ ਸੰਭਾਵਨਾਵਾਂ ਇਹਦੇ ਵਿੱਚ ਪਈਆਂ ਨੇ। ਸੋ ਇਹ ਇੱਕ ਜਾਇਜ਼ਾ ਜਿਹੜਾ ਉਹ ਲੈਣਾ ਹੁੰਦਾ ਆਪਾਂ। ਤੀਜੀ ਗੱਲ ਜਿਹੜੀ ਬਹੁਤ ਜ਼ਰੂਰੀ ਹੁੰਦੀ ਹੈ, ਜਦੋਂ ਸੰਕਟ ਪ੍ਰਗਟ ਹੋ ਜਾਂਦਾ, ਜਿਵੇਂ ਕਿ ਅੱਜ ਹੈ, ਆਪਾਂ ਤਾਂ ਹੀ ਇੱਥੇ ਬੈਠੇ ਹਾਂ ਕਿ ਇੱਕ ਬਹੁਤ ਵੱਡਾ ਸੰਕਟ ਆ ਗਿਆ। ਸੰਕਟ ਮੌਕੇ ਜੋ ਹਾਲਾਤ ਬਣੇ, ਜੋ ਉਦੋਂ ਪਹਿਲਾਂ ਸੀ ਸੰਕਟ ਤੋਂ, ਉਹ ਦੋਹਾਂ 'ਚ ਬਹੁਤ ਵੱਡਾ ਫਰਕ ਹੁੰਦਾ, ਸਿਫਤੀ ਤਬਦੀਲੀ ਆ ਜਾਂਦੀ ਹੈ। ਜਿਹੜੀਆਂ ਗੱਲਾਂ ਪਹਿਲਾਂ ਕਿਆਸੀਆਂ ਨਹੀਂ ਸੀ ਜਾ ਸਕਦੀਆਂ, ਉਹ ਸੰਕਟ ਮੌਕੇ ਆ ਕੇ ਉਹ ਵਰਤਾਰੇ ਵਾਪਰਨ ਲੱਗ ਜਾਂਦੇ ਆ। ਮੇਰਾ ਖਿਆਲ ਕੁਛ ਦਿਨ ਪਹਿਲਾਂ ਕਿਸੇ ਨੇ ਕਿਆਸਿਆ ਹੀ ਨਹੀਂ ਹੋਣਾ, ਸੋਚਿਆ ਨਹੀਂ ਹੋਣਾ ਵੀ ਬਿਕਰਮ ਸਿੰਘ ਮਜੀਠੀਆ ਵੀ ਸੁਖਬੀਰ ਦੇ ਖਿਲਾਫ ਪੋਜੀਸ਼ਨ ਲੈ। ਸੋ ਇਹ ਵਾਪਰਦਾ ਹੁੰਦਾ ਵੀ ਅਣਕਿਆਸੀਆਂ ਗੱਲਾਂ ਵਾਪਰਦੀਆਂ ਉਦੋਂ, ਅਤੇ ਅਣਕਿਆਸੀਆਂ ਗੱਲਾਂ ਬੜਾ ਭੰਬਲ ਭੂਸੇ 'ਚ ਪਾਉਂਦੀਆਂ। ਜਿਹੜੀ ਗੱਲ ਤਾਂ ਤੁਹਾਨੂੰ ਪਹਿਲਾਂ ਕਿਤੇ ਅਨੁਮਾਨ ਹੈ, ਉਹ ਤਾਂ ਪਕੜ ਲਓਗੇ, ਉਹ ਅਣਕਿਆਸੀ ਦੀ ਵਿਆਖਿਆ ਕੀ ਹੋਵੇ, ਉਹਦੇ 'ਤੇ ਫਿਰ ਕਾਫੀ ਜ਼ੋਰ ਲੱਗਦਾ ਬੰਦੇ ਦਾ। ਅਤੇ ਬੰਦੇ ਦੀ ਟੈਂਡੈਂਸੀ ਇਹ ਹੁੰਦੀ ਹੈ ਵੀ ਫਟਾਫਟ ਮੌਕੇ 'ਤੇ ਕੋਈ ਜਵਾਬ ਜਿਹਾ ਘੜ ਕੇ ਉਹਦੀ ਕੋਈ ਵਿਆਖਿਆ ਸਿਰਜ ਲੈਣੀ। ਇਸ ਤਰ੍ਹਾਂ ਫਿਰ ਜਿਹੜਾ ਸਾਡਾ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਉਹ ਗਲਤ ਸਿੱਧ ਹੋ ਜਾਂਦਾ ਜਾ ਕੇ ਅਲਟੀਮੇਟਲੀ, ਅਤੇ ਇਹੀ ਤਕਰੀਬਨ ਵਾਪਰਦਾ ਜ਼ਿੰਦਗੀ 'ਚ। ਸੋ ਇਹ ਤਾਂ ਹੈਗੇ ਮਤਲਬ ਬੁਨਿਆਦੀ ਗੱਲ ਜਿਹੜੀ ਕਿ ਇਸ ਜੋ ਸਾਡੇ ਸਾਹਮਣੇ ਅੱਜ ਅਜੋਕਾ ਸੰਕਟ ਪੈਦਾ ਹੋਇਆ, ਉਹਨੂੰ ਦੇਖਣ ਦਾ ਸਾਡਾ ਤਰੀਕਾਕਾਰ ਕੀ ਹੋਵੇ। ਹੁਣ ਜੋ ਸੰਕਟ ਹੈ ਇਹ, ਇਹਦੀ ਵਿਸ਼ੇਸ਼ਤਾ ਕੀ ਹੈ? ਹਰ ਸੰਕਟ ਦੀ ਇੱਕ ਆਪਦੀ ਵਿਸ਼ੇਸ਼ਤਾ ਅਤੇ ਵਿਲੱਖਣਤਾ ਹੁੰਦੀ ਹੈ।
ਕਈ ਸੰਕਟ ਹੁੰਦੇ ਨੇ ਜਿੱਥੇ ਉਹ ਮੇਨਲੀ ਜਿਸਮਾਨੀ ਕਹਿ ਲਓ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਫਿਜ਼ੀਕਲ ਔਨਸਲਾਟ ਸੀ ਮੇਨਲੀ, ਵੀ ਕੌਮ ਦੇ ਉੱਤੇ ਇੱਕ ਹਮਲਾ ਹੋਇਆ, ਕਿਸੇ ਨੂੰ ਵੀ ਕੋਈ ਭੁਲੇਖਾ ਨਹੀਂ ਸੀ ਉਹਦੇ 'ਚ ਰਿਹਾ, ਕਿਉਂਕਿ ਉਹ ਬੜਾ ਸਿੱਧਾ ਦਿਸਦਾ ਸੀਗਾ। ਇਹ ਜਿਹੜਾ ਸੰਕਟ ਸਾਡੇ ਪੈਦਾ ਹੋਇਆ ਹੈ, ਇਹ ਫਿਜ਼ੀਕਲ ਨਹੀਂ, ਇਹ ਸਿਧਾਂਤਕ ਹੈ, ਤੇ ਸਿਧਾਂਤਕ 'ਚ ਸੂਖਮਤਾ ਹੁੰਦੀ ਹੈ। ਇੰਨੀ ਸੌਖੀ ਤਰ੍ਹਾਂ ਉਹ ਜਿੰਨਾ ਤੁਸੀਂ ਫਿਜ਼ੀਕਲ ਅਟੈਕ ਨੂੰ, ਫਿਜ਼ੀਕਲ ਸੰਕਟ ਨੂੰ ਸਮਝ ਸਕਦੇ ਹੋ, ਉਹ ਜਿਹੜਾ ਸਿਧਾਂਤਕ ਸੰਕਟ ਹੁੰਦਾ ਉਹ ਉਹ ਸਮਝਣਾ ਥੋੜ੍ਹਾ ਔਖਾ ਹੁੰਦਾ। ਸੋ ਪਹਿਲੀ ਵਿਸ਼ੇਸ਼ਤਾ ਤਾਂ ਇਸ ਸੰਕਟ ਦੀ ਇਹ ਹੈ ਕਿ ਇਹਨੂੰ ਮੇਨਲੀ ਇਹ ਲੈ ਕੇ ਚੱਲੀਏ ਕਿ ਸੰਕਟ ਸਿਧਾਂਤਕ ਹੈ। ਦੂਜੀ ਗੱਲ, ਅਕਸਰ ਇਹ ਸਵਾਲ ਖੜ੍ਹਾ ਹੁੰਦਾ ਵੀ ਕੀ ਇਹਨੂੰ ਕਹੀਏ ਵੀ ਇਹ ਸਾਡਾ, ਜਿਵੇਂ ਪਹਿਲਾਂ ਅਜੇਪਾਲ ਸਿੰਘ ਨੇ ਵੀ ਕਿਹਾ ਸੀ, ਕੀ ਇਹ ਅੰਦਰੂਨੀ ਹੈ ਸੰਕਟ ਸਾਡਾ ਨਿਰੋਲ ਜਾਂ ਬਹਿਰੂਨੀ ਐਕਸਟਰਨਲ ਵੀ ਹੈ ਕੁਛ? ਅਪੇਰੈਂਟਲੀ ਤਾਂ ਇਹ ਲੱਗੂ ਕਿ ਪੰਥ ਦੇ ਅੰਦਰ ਦਾ ਸੰਕਟ ਹੈ ਅਪੇਰੈਂਟਲੀ। ਉਹ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਅਪੀਅਰੈਂਸ ਤੋਂ ਰਿਐਲਿਟੀ ਤੱਕ ਪਹੁੰਚਣਾ, ਕਿਉਂਕਿ ਜੋ ਸਾਨੂੰ ਦਿਸ ਰਿਹਾ ਹੈ, ਤੁਹਾਨੂੰ ਕਿਤੇ ਵੀ ਕਿਸੇ ਬਾਹਰੀ ਤਾਕਤ ਦੀ ਕੋਈ ਸਿੱਧੀ ਦਖਲਅੰਦਾਜ਼ੀ ਨਹੀਂ ਦਿਸ ਰਹੀ। ਵੀ ਕੌਮ ਦੇ ਵਿੱਚ ਆਹ ਗੱਲ ਆਈ, ਬਾਦਲ ਦੇ ਬਾਦਲਕਿਆਂ ਦੇ ਖਿਲਾਫ ਲੰਮੇ ਚਿਰ ਤੋਂ ਇੱਕ ਮਤਲਬ ਰੌਂ ਪੈਦਾ ਹੋ ਰਿਹਾ ਸੀਗਾ, ਉਹ ਚੱਲਦਾ ਚੱਲਦਾ ਇੱਥੋਂ ਤੱਕ ਪਹੁੰਚਿਆ। ਜੋ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਜਿਸ ਕਿਸਮ ਦੀ ਬੇਚੈਨੀ ਅਤੇ ਰੋਸ ਪੈਦਾ ਹੋਇਆ, ਉਹਦੇ ਤੋਂ ਗੱਲ ਅਕਾਲ ਤਖਤ ਸਾਹਿਬ ਤੱਕ ਪਹੁੰਚੀ, ਕੇਸ ਉੱਥੇ ਪਹੁੰਚ ਗਿਆ। ਚਲੋ ਉੱਥੇ ਹੁਕਮਨਾਮੇ ਜਾਰੀ ਹੋ ਗਏ ਅਤੇ ਉਹ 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 ਫਿਰ ਉਹਨਾਂ ਨੇ ਅਲਟੀਮੇਟਲੀ ਅਖੀਰ 'ਤੇ ਜਾ ਕੇ ਉਹ ਉਹਨਾਂ ਨੇ ਮੰਨਣ ਤੋਂ ਇਨਕਾਰੀ ਹੋ ਗਏ। ਪਹਿਲਾ ਪੋਸਚਰ ਉਹਨਾਂ ਨੇ ਇਹੀ ਲਿਆ ਵੀ ਠੀਕ ਹੈ ਜੀ, ਪਰ ਬਾਅਦ ਦੇ ਵਿੱਚ ਆ ਕੇ ਉਹਨਾਂ ਨੇ ਉਹ ਸਿੱਧੀ ਉਹਨੂੰ ਚੁਣੌਤੀ ਦੇ ਦਿੱਤੀ ਜਾ ਕੇ। ਇਹ ਹੁਣ ਜਿਹੜੀ ਗੱਲ ਹੈ, ਇਹ ਨਿਰੋਲ ਅੰਦਰੂਨੀ ਨਹੀਂ ਜਿਹੜੀ ਸਾਨੂੰ ਦੇਖਣ ਨੂੰ ਲੱਗਦੀ ਹੈ, ਬੜੇ ਸਟਲ ਲੈਵਲ 'ਤੇ, ਸੂਖਮ ਲੈਵਲ 'ਤੇ ਇਹਦੇ ਵਿੱਚ ਬਾਹਰੀ ਦਖਲ ਅੰਦਾਜ਼ੀ ਹੈ। ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜੋ ਵੀ ਕੌਮ ਨੂੰ ਸਮੱਸਿਆਵਾਂ ਦਰਪੇਸ਼ ਹੋਈਆਂ, ਕੁਛ ਤਾਂ ਚਲੋ ਹੋਣਗੀਆਂ ਜਿਹੜੀਆਂ ਨਿਰੋਲ ਅੰਦਰੂਨੀ ਸੀ, ਪਰ ਜਿੱਥੇ ਮੇਨ ਵੱਡੀਆਂ ਸਮੱਸਿਆਵਾਂ ਆਈਆਂ ਉਹ ਇਕੱਲੀਆਂ ਅੰਦਰੂਨੀ ਨਹੀਂ ਸੀ। ਵੀ ਸਟੇਟ ਵੱਲੋਂ ਇੱਕ ਨੀਤੀ ਧਾਰਨ ਕੀਤੀ ਗਈ ਸਿੱਖ ਕੌਮ ਪ੍ਰਤੀ ਜਿਸ ਕਿਸਮ ਦੀ, ਉਹਦੇ ਵਿੱਚੋਂ ਉਹਨਾਂ ਨੇ ਇਹ ਸਟੈਪ ਚੁੱਕੇ। ਉਹਦਾ ਤੱਤ ਮਤਲਬ ਇਹ ਹੈ ਕਿ ਸਿੱਖਾਂ ਨੂੰ ਇੱਕ ਤਾਂ ਇਹ ਕਹਿ ਲਓ ਕਿ ਅਧੀਨ ਕਰਨਾ, ਆਪਦੇ ਅਧੀਨ ਕਰਨਾ, ਤੇ ਦੂਜੀ ਗੱਲ ਇਹਨਾਂ ਨੂੰ ਅਸਿਮੀਲੇਟ ਕਰਨਾ, ਧਾਰਮਿਕ ਤੌਰ 'ਤੇ ਅਸਿਮੀਲੇਟ ਕਰਨਾ ਤੇ ਪੋਲੀਟੀਕਲੀ ਇਹਨਾਂ ਨੂੰ ਆਪਦੀ ਹੇਠਾਂ ਲਾਉਣਾ। ਇਹਦੇ ਵਿੱਚੋਂ ਉਹ ਫਿਰ ਉਹਨਾਂ ਦੇ ਬੜੇ ਸਟੈਪ ਨਿਕਲੇ। ਹੁਣ ਜਿਵੇਂ ਬੜੀ ਸਪਸ਼ਟ ਜਿਹੀ ਗੱਲ ਹੈ ਵੀ ਜਦੋਂ ਇਹ ਪ੍ਰਵਾਨ ਹੋ ਗਿਆ ਵੀ ਦੇਸ਼ ਦੇ ਵਿੱਚ ਬੋਲੀ ਦੇ ਆਧਾਰ 'ਤੇ ਸੂਬੇ ਰੀਆਰਗੇਨਾਈਜ਼ ਹੋਣਗੇ, ਹੋ ਗਏ, ਸਾਰੇ ਸੂਬੇ ਬਣ ਗਏ, ਇਹ ਪੰਜਾਬ ਵਾਲੇ 'ਤੇ ਆ ਕੇ ਨਹੀਂ ਬਣਿਆ। ਕਿੰਨਾ ਚਿਰ ਸਟਰਗਲ ਕਰਨੀ ਪਈ, ਕਿੰਨੇ ਮੋਰਚੇ, ਕਿੰਨੀਆਂ ਕੁਰਬਾਨੀਆਂ, ਅਤੇ ਜਦੋਂ ਬਣਿਆ ਵੀ ਫਿਰ ਦੇਖੋ ਅੱਜ ਤੱਕ ਵੀ ਉਹ ਕਿ ਕਿਸ ਕਿਸਮ ਦਾ ਮਤਲਬ ਬਣਿਆ। ਸੋ ਜਿਹਦਾ ਮਤਲਬ ਯਤਨ ਇਹ ਹੈ ਵੀ ਕਿਸੇ ਵੀ ਤਰ੍ਹਾਂ ਸਿੱਖਾਂ ਨੂੰ ਪਾਵਰਫੁਲ ਅਤੇ ਇੰਡੀਪੈਂਡੈਂਟ ਹੋਣ ਤੋਂ ਰੋਕਿਆ ਜਾ ਸਕੇ। ਉਹਦੇ 'ਚ ਉਹਨਾਂ ਨੇ ਫਰਾਮ ਦੀ ਵੈਰੀ ਬਿਗਨਿੰਗ, ਬੜੇ ਮੁੱਢ ਤੋਂ ਹੀ ਇੱਕ ਇੱਕ ਤਰੀਕਾਕਾਰ ਅਪਣਾਇਆ ਵੀ ਅਕਾਲੀ ਦਲ ਚੋਂ ਜਾਂ ਸਿੱਖਾਂ ਦੇ ਵਿੱਚੋਂ ਆਪਣੇ ਪਿੱਠੂ ਪੈਦਾ ਕਰਨੇ। ਇਹ ਬਹੁਤ ਚਿਰ ਪਹਿਲਾਂ ਪੈਦਾ ਹੋ ਚੁੱਕਿਆ ਸੀ। ਇਹ ਮੈਂ ਆਪਦੀ ਪਹਿਲੀ ਕਿਤਾਬ ਜਿਹੜੀ ਵੀਹਵੀਂ ਸਦੀ ਸਿੱਖ ਰਾਜਨੀਤੀ ਆ, ਉਹਦੇ ਵਿੱਚ ਇੱਕ ਥਾਂ ਦੇ ਉੱਤੇ ਕੋਟ ਵੀ ਕੀਤਾ, ਨਹਿਰੂ ਦੀ ਤੇ ਪਟੇਲ ਦੀ ਆਪਸੀ ਚਿੱਠੀ ਪੱਤਰ ਹੈ, ਤੇ ਜਿਹਦੇ ਵਿੱਚੋਂ ਨਹਿਰੂ ਕਹਿ ਰਿਹਾ ਵੀ ਤੂੰ ਉਹ ਉਹ ਪਟੇਲ ਕਹਿੰਦਾ ਵੀ ਮੈਂ ਬੰਦਾ ਲੱਭ ਲਿਆ ਇੱਕ ਜਿਹੜਾ ਅਕਾ ਅਕਾਲੀ ਦਲ ਦੇ ਅੰਦਰ ਹੋਊ, ਪਰ ਉਹ ਸਾਡੀ ਗੱਲ ਸਾਡੇ ਮੁਤਾਬਕ ਚੱਲੂ। ਅਤੇ ਉਹ ਚਲੋ ਨਹਿਰੂ ਵੀ ਉਹਨੂੰ ਆਪਦੇ ਹਿਸਾਬ ਨਾਲ ਉਹ ਕਰ ਰਿਹਾ। ਪਰ ਇਹ ਇਹ ਗੱਲਾਂ ਫਿਫਟੀਜ਼ ਦੀਆਂ, ਅਰਲੀ ਫਿਫਟੀਜ਼ ਦੀਆਂ। ਉਦੋਂ ਕੀ ਹੁੰਦਾ ਸੀ? ਉਦੋਂ ਇੱਕਾ ਦੁੱਕਾ ਬੰਦਾ ਉਹਨਾਂ ਨੂੰ ਮਿਲਦਾ ਸੀ ਟਾਊਟ, ਕੋਈ ਬਹੁਤ ਵੱਡਾ ਧੜਾ ਵੀ ਨਹੀਂ ਸੀ ਬਣਦਾ, ਅਤੇ ਉਹ ਇੱਕਾ ਦੁੱਕਾ ਬੰਦਾ ਉਹਨਾਂ ਦੀ ਲਾਈਨ ਨੂੰ ਟੋ ਕਰਦਾ ਸੀ ਅਤੇ ਮੁੜ ਕੇ ਉਹ ਪੰਥ ਚੋਂ ਟੋਟਲੀ ਨਿਖੜ ਜਾਂਦਾ ਸੀ, ਜਿੱਡਾ ਮਰਜ਼ੀ ਵੱਡਾ ਹੋਵੇ। ਗਿਆਨੀ ਕਰਤਾਰ ਸਿੰਘ ਤੋਂ ਲੈ ਕੇ ਊਧਮ ਸਿੰਘ ਨਾਗੋ ਕੇ ਈਸ਼ਰ ਸਿੰਘ ਮਝੈਲ, ਪਰ ਬੜੇ ਵੱਡੇ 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 ਜਿਹੜੇ ਨਾਂ ਸੀਗੇ। ਅਤੇ ਜਦੋਂ ਹੀ ਉਹ ਇਹ ਲੱਗੇ ਕਿ ਇਹ ਤਾਂ ਸਰਕਾਰ ਦੀ ਬੋਲੀ ਬੋਲਦੇ ਆ ਜਾਂ ਉਸ ਪਾਸਿਓਂ ਖੇਡਦੇ ਆ, ਇੱਕਦਮ ਪੰਥ ਦੇ ਵਿੱਚੋਂ ਉਹ ਆਈਸੋਲੇਟ ਹੋ ਜਾਂਦੇ ਸੀ। ਸੋ ਵੱਡਾ ਸੰਕਟ ਨਹੀਂ ਸੀ ਕਦੇ ਆਇਆ।
ਉਹ ਇੱਕਾ ਦੁੱਕਾ ਬੰਦਿਆਂ ਨੂੰ ਉਹ ਟੈਕਲ ਕਰ ਲੈਂਦੇ ਸੀਗੇ। ਸਭ ਤੋਂ ਵੱਡਾ ਤਾਂ ਉਹ ਆਇਆ ਸੀ ਜਦੋਂ ਸੱਠ ਦੇ ਵਿੱਚ ਸਾਧ ਸੰਗਤ ਬੋਰਡ ਬਣਾ ਕੇ ਗੁਰਦੁਆਰਾ ਕਮੇਟੀ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ 'ਚ ਕਾਂਗਰਸ ਤੇ ਕਮਿਊਨਿਸਟ ਉਹ ਸਾਰੀਆਂ ਫੋਰਸਸ ਇਕੱਠੀਆਂ ਹੋ ਗਈਆਂ ਸੀ। ਪਰ ਉਦੋਂ ਪੰਥਕ ਚੇਤਨਾ ਇੰਨੀ ਪ੍ਰਚੰਡ ਸੀ ਵੀ ਬਿਲਕੁਲ ਹੀ ਉਹਨਾਂ ਨੂੰ ਕੋਈ ਵੀ ਰਿਸਪੌਂਸ ਨਹੀਂ ਸੀ ਮਿਲਿਆ। ਇੰਨਾ ਜ਼ੋਰ ਲਾਇਆ ਉਹਨਾਂ ਨੇ, ਬੰਦੇ ਫੜ ਕੇ ਅੰਦਰ ਵੀ ਕੀਤੇ, ਕੇਸ ਵੀ ਬਣਾਏ, ਸਭ ਕੁਛ ਕੀਤਾ, ਮਤਲਬ ਸਾਰੇ ਹੱਥ ਕੰਡੇ ਜ਼ਬਰ ਦੇ ਵੀ ਤੇ ਪ੍ਰਾਪੇਗੰਡੇ ਦੇ, ਸਰਕਾਰੀ ਦਖਲ ਅੰਦਾਜ਼ੀ, ਸਭ ਕੁਛ ਹੋਇਆ। ਪਰ ਪੰਥਕ ਚੇਤਨਾ ਇੰਨੀ ਉਦੋਂ ਮਤਲਬ ਇਹ ਕਹਿ ਲਓ ਕਿ ਨਿਖਰੀ ਹੋਈ ਤੇ ਪ੍ਰਚੰਡ ਸੀ, ਉਹਦਾ ਕੋਈ ਫਰਕ ਨਹੀਂ ਸੀ ਪਿਆ। ਸੋ ਇਹ ਸਿਚੁਏਸ਼ਨ ਚੱਲਦੀ ਰਹੀ ਜਿੱਥੋਂ ਬੰਦੇ ਇੱਕਾ ਦੁੱਕਾ ਉਹਨਾਂ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਤੇ ਪੰਥ ਉਹਨਾਂ ਨੂੰ ਰਿਜੈਕਟ ਕਰ ਦਿੰਦਾ। ਜਿਹੜਾ ਇੱਕ ਵੱਡਾ ਧੜਾ ਮਤਲਬ ਪੂਰਾ ਦਾ ਪੂਰਾ ਉਹਨਾਂ ਦੀ ਲਾਈਨ ਨੂੰ ਟੋ ਕਰਨ ਲੱਗਿਆ, ਉਹਨਾਂ ਮੁਤਾਬਕ ਚੱਲਣ ਲੱਗਿਆ, ਇਹ ਪਹਿਲੀ ਵਾਰ ਪ੍ਰਕਾਸ਼ ਸਿੰਘ ਬਾਦਲ ਦੇ ਰੂਪ 'ਚ ਪਚਾਨਵੇਂ ਤੋਂ ਬਾਅਦ, ਉੱਨੀ ਸੌ ਪਚਾਨਵੇਂ ਤੋਂ ਬਾਅਦ ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ। ਸੋ ਉਦੋਂ ਫਿਰ ਇਹ ਸਮੱਸਿਆ ਵੱਡੀ ਬਣੀ ਜਾ ਕੇ। ਸੋ ਪਚਾਨਵੇਂ ਦੇ ਵਿੱਚ ਜਦੋਂ ਖਾੜਕੂ ਲਹਿਰ ਖਤਮ ਹੋਈ ਤੇ ਮੁੜ ਕੇ ਫਿਰ ਅਕਾਲੀ ਦਲ ਨੇ ਰਿਵਾਈਵ ਕਰਨਾ ਸੀ, ਕਿਉਂਕਿ ਟੋਟਲੀ ਆਪਾਂ ਨੂੰ ਪਤਾ ਨੜਿਨਵੇਂ ਦੀ ਇਲੈਕਸ਼ਨ 'ਚ ਤੇ ਖਾੜਕੂ ਲਹਿਰ ਦੌਰਾਨ ਉਹ ਟੋਟਲੀ ਖਿੰਡ ਹੀ ਗਿਆ ਸੀਗਾ ਅਕਾਲੀ, ਮਤਲਬ ਇਹ ਕਹਿ ਲਓ ਕਿ ਡਿਫੰਕਟ ਜਿਹਾ ਹੋ ਗਿਆ ਸੀ, ਕਿਤੇ ਉਹਦੀ ਕੋਈ ਸੇਧ ਨਹੀਂ ਸੀ ਰਹਿ ਗਈ। ਤੇ ਚਲੋ ਜਦੋਂ ਹੁਣ ਖਾੜਕੂ ਲਹਿਰ ਮਤਲਬ ਖਤਮ ਹੋ ਗਈ, ਫਿਰ ਨੈਚੁਰਲੀ ਇਸ ਤਾਕਤ ਨੇ ਮੁੜ ਜਥੇਬੰਦ ਹੋਣਾ ਸੀ, ਮੁੜ ਉੱਭਰ ਕੇ ਸਾਹਮਣੇ ਆਉਣਾ ਸੀ। ਉਸ ਮੌਕੇ ਜੋ ਹੋਇਆ ਉਹਦੇ 'ਚ ਇਹ ਸੀ ਕਿ ਜਿਹੜੀ ਆਪਾਂ ਕਹਿ ਲਈਏ ਕਿ ਸੈਂਟਰਲ ਐਸਟੈਬਲਿਸ਼ਮੈਂਟ ਹੈ, ਇਹਨੂੰ ਬੀਜੇਪੀ ਜਾਂ ਕਾਂਗਰਸ ਦੀਆਂ ਟਰਮਾਂ 'ਚ ਨਾ ਕਰੀਏ ਆਪਾਂ ਗੱਲ। ਰਾਜ ਪਹਿਲਾਂ ਕਾਂਗਰਸ ਦਾ ਵੀ ਸੀ, ਮੁੜ ਕੇ ਬੀਜੇਪੀ ਆਈ, ਤੇ ਇਹ ਪਚਾਨਵੇਂ ਦੇ ਵਿੱਚ ਤਾਂ ਮਤਲਬ ਕੋਈ ਬੀਜੇਪੀ ਦਾ ਰਾਜ ਨਹੀਂ ਸੀਗਾ। ਸੋ ਉਦੋਂ ਸੈਂਟਰਲ ਐਸਟੈਬਲਿਸ਼ਮੈਂਟ ਨੇ ਫੈਸਲਾ ਕਰ ਲਿਆ ਸੀ ਕਿ ਇਹਦਾ ਕੋਈ ਪੱਕਾ ਸਥਾਈ ਹੱਲ ਲੱਭੀਏ ਸਿੱਖਾਂ ਦਾ, ਵੀ ਇਹਨਾਂ 'ਚ ਕਿੰਨੇ ਧੜੇ ਨੇ, ਇੱਕ ਨਾ ਅਸੀਂ ਬਣਾਉਣੇ ਆ, ਦੂਜੇ ਬੰਦਾ ਇੰਨਾ ਪਾਵਰਫੁੱਲ ਹੋ ਜਾਂਦਾ ਤੇ ਵੀ ਇਹ ਕਰੀਏ ਕਿ ਇਹਨਾਂ ਦੂਜੇ ਧੜਿਆਂ ਨੂੰ ਛਾਂਗਿਆ ਜਾਵੇ ਹੁਣ ਤੇ ਇੱਕ ਧੜੇ ਦੀ ਪੂਰੀ ਸਰਦਾਰੀ ਕਾਇਮ ਕੀਤੀ ਜਾਵੇ। ਇਹ ਕੁਆਲੀਟੇਟਿਵ ਚੇਂਜ ਪਹਿਲਾਂ ਨਾਲੋਂ।
ਮੈਂ ਜਦੋਂ ਇੱਕ ਧੜਾ ਤਿਆਰ ਹੋ ਗਿਆ, ਉਹਨਾਂ ਦੀ ਸੇਵਾ ਪੂਰ, ਪਹਿਲਾਂ ਇੰਡੀਵਿਜੂਅਲ ਹੁੰਦੇ ਸੀ, ਤੇ ਉਹਦੇ ਚੋਂ ਫਿਰ ਉਹਨਾਂ ਨੇ ਮੇਨਲੀ ਜਿਹੜਾ ਬਾਦਲ ਹੈ ਉਹਦੇ ਨਾਲ ਇਹ ਅੰਡਰਸਟੈਂਡਿੰਗ ਬਣ ਗਈ ਸੀਗੀ, ਇਹ ਕਹਿ ਲਓ ਕਿ ਨਾਈਨਟੀ ਦੇ ਵਿੱਚ ਹੀ। ਜਦੋਂ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਬਾਦਲ ਨੂੰ ਰੱਖਿਆ ਸੀਗਾ ਪੰਚਮੜੀ ਮੱਧ ਪ੍ਰਦੇਸ਼ 'ਚ, ਤੇ ਲੌਂਗੋਵਾਲ ਨੂੰ ਜੈਪੁਰ, ਟੌਹੜੇ ਨੂੰ ਵੀ ਜੋਧਪੁਰ ਸ਼ਾਇਦ ਜਾਂ ਜੈਪੁਰ, ਜੋਧਪੁਰ 'ਚ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਨਾ ਵੀ ਚੀਜ਼ ਨੂੰ ਇੱਕ ਪ੍ਰੋਸੈਸ ਦੇ ਰੂਪ 'ਚ ਦੇਖੋ, ਹੌਲੀ ਹੌਲੀ ਚੱਲਦੀ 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 ਬਾਦਲ ਇਸ ਸਟੇਜ 'ਤੇ ਕਿਵੇਂ ਪਹੁੰਚਿਆ। ਚਲੋ ਜਦੋਂ ਉਹਨਾਂ ਨੂੰ ਲੱਗਿਆ ਰਾਜੀਵ ਗਾਂਧੀ ਜਿੱਤ ਗਿਆ ਵੱਡੀ ਵੱਡੀ ਮੈਜੋਰਟੀ ਨਾਲ ਦਸੰਬਰ ਚੁਰਾਸੀ ਦੇ ਵਿੱਚ, ਉਦੋਂ ਬਾਅਦ ਫਿਰ ਉਹਨਾਂ ਦਾ ਇਹ ਸੀ ਕਿ ਹੁਣ ਇਹਨਾਂ ਨਾਲ ਸਮਝੌਤਾ ਕੀਤਾ ਜਾਵੇ। ਜ਼ਬਰ ਦੀ ਮੁਹਿੰਮ ਵੀ ਚਲਾ ਕੇ ਦੇਖ ਲਈ। ਸੋ ਮੇਰੇ ਮੁਤਾਬਕ ਇਹ ਸੀ ਵੀ ਜਿਹੜਾ ਉੱਨੀ ਸੌ ਪਚਾਸੀ ਦਾ ਹੋਲਾ ਮਹੱਲਾ ਅਨੰਦਪੁਰ ਸਾਹਿਬ ਦਾ ਦੇਖਿਆ ਜਦੋਂ ਉਹਨਾਂ ਨੇ, ਉਹਦੇ ਤੋਂ ਉਹਨਾਂ ਨੂੰ ਸੰਕੇਤ ਮਿਲ ਗਏ ਕੌਮ ਦਾ ਰੌਂ ਕੀ ਹੈ। ਕਿਉਂਕਿ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ 'ਤੇ ਵੀ ਹਮਲਾ, ਸਿੱਖਾਂ ਦਾ ਕਤਲੇਆਮ, ਦਿੱਲੀ, ਹੋਰ ਸਾਰਾ ਕੁਛ, ਏਡੇ ਵੱਡੇ ਹਮਲੇ ਤੋਂ ਬਾਅਦ ਜਿਹੜੀ ਕੌਮ ਨੇ ਉਦੋਂ ਆਪਦੀ ਡਿਫੈਂਸ ਦਿਖਾਈ, ਉਹ ਹੋਰ ਰੂਪ 'ਚ ਦਿਖਾਈ ਕਿ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਸਾਰੇ ਸਿੰਘ ਦੇਸਰੀ ਆ ਕੇਸਰੀ ਦਸਤਾਰਾਂ ਤੇ ਬੀਬੀਆਂ ਕੇਸਰੀ ਦੁਪੱਟੇ ਲੈ ਕੇ, ਜਿਵੇਂ ਨਾ ਇੱਕ ਸਮੁੰਦਰ ਹੁੰਦਾ ਕੇਸਰੀ ਫੈਲਿਆ ਹੋਇਆ, ਇਸ ਤਰ੍ਹਾਂ ਦਾ ਸੀ, ਜਿਹਦੇ ਬਾਰੇ ਬਰਜਿੰਦਰ ਸਿੰਘ ਹਮਦਰਦ ਨੇ ਵੀ ਮਤਲਬ ਉਸ ਮੌਕੇ ਐਡੀਟੋਰੀਅਲ ਲਿਖਿਆ ਸੀ। ਇਹ ਹੁਣ ਇੱਕ ਨਿਸ਼ਾਨੀ ਸੀ ਸਿਚੁਏਸ਼ਨ ਦੀ ਵੀ ਨਹੀਂ ਦਬ ਰਹੇ। ਫਿਰ ਉਹਨਾਂ ਨੇ ਇਹ ਸੀ ਵੀ ਇਹਨਾਂ ਨਾਲ ਸਮਝੌਤਾ ਕਰੋ। ਫਿਰ ਸਮਝੌਤੇ ਵਾਸਤੇ ਵੀ ਸਭ ਤੋਂ ਫਸਟ ਪ੍ਰੈਫਰੈਂਸ ਉਹ ਤਾਂ ਉਹਨਾਂ ਦੀ ਬਾਦਲ ਸੀ। ਸੋ ਉਹਨਾਂ ਨੇ ਬਾਦਲ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਨੂੰ ਰੈਸਟ ਹਾਊਸ 'ਚ ਰੱਖਿਆ ਹੋਇਆ ਸੀ ਪੰਚਮੜੀ। ਪਰ ਬਾਦਲ ਨੇ ਮਤਲਬ ਅਜਿਹੀ ਇਸ ਤਰ੍ਹਾਂ ਦੀ ਘੇਸਰ ਮਾਰ ਲਈ ਉਹਨੇ, ਉਹ ਕਹਿੰਦਾ ਮੈਂ ਗੱਲ ਹੀ ਨਹੀਂ ਕਰਨੀ, ਕਿਉਂਕਿ ਬਾਦਲ ਨੂੰ ਇੱਕ ਗੱਲ ਦਾ ਪਤਾ ਲੱਗ ਗਿਆ ਸੀ ਵੀ ਜਿਹੜਾ ਹੁਣ ਸਮਝੌਤਾ ਕਰੂ ਉਹ ਕੌਮ 'ਚੋਂ ਮਾਰਿਆ ਜਾਊ।
ਤੇ ਉਹਨੇ ਇਹ ਫੜ ਲਿਆ ਵੀ ਮੈਂ ਨਹੀਂ। ਤੇ ਜਿਹੜਾ ਉਹਨਾਂ ਨੇ ਮੇਨ ਬੰਦੇ ਲਾਏ, ਭੇਜੇ, ਬੜੇ ਫੀਲਰ ਭੇਜੇ, ਸਾਰਿਆਂ ਦੀ ਰਿਪੋਰਟ ਇਹ ਸੀ, ਇਹ ਅੰਦਰੋਂ ਕੁੰਡੀ ਲਾ ਲੈਂਦਾ ਸੀ ਤੇ ਖੋਲ੍ਹਦਾ ਹੀ ਨਹੀਂ ਸੀ ਕਮਰਾ ਆਪਦਾ ਉਹ ਰੈਸਟ ਹਾਊਸ ਦੇ ਵਿੱਚ। ਫਿਰ ਅਖੀਰ ਨੂੰ ਜਿਹੜਾ ਸੀਗਾ ਆਪਣਾ ਉਸ ਮੌਕੇ ਦਾ ਹੋਮ ਸੈਕਟਰੀ ਪ੍ਰਧਾਨ, ਡੀ ਪ੍ਰਧਾਨ, ਉਹ ਗਿਆ ਏਅਰ ਫੋਰਸ ਦੇ ਜਹਾਜ਼ ਤੇ ਸਪੈਸ਼ਲੀ ਗਿਆ, ਰਾਤ ਨੂੰ, ਅੱਧੀ ਰਾਤ ਨੂੰ ਉੱਥੇ ਪਹੁੰਚਿਆ। ਉਹ ਕਹਿੰਦਾ ਵੀ ਮੈਂ ਦਰਵਾਜ਼ਾ ਭੰਨ ਭੰਨ ਕੇ ਥੱਕ ਗਿਆ, ਕੋਈ ਅੰਦਰੋਂ ਰਿਸਪੌਂਸ ਹੀ ਨਹੀਂ ਸੀ। ਤੇ ਬਾਕੀਆਂ ਨਾਲ ਉੱਧਰੋਂ ਉੱਧਰੋਂ ਉਹਨਾਂ ਨੇ ਲੌਂਗੋਵਾਲ ਨਾਲ ਚਲਾ ਲਈ। ਇੱਕ ਉਹਨਾਂ ਨੇ ਨਿਰਣਾ ਕਰ ਲਿਆ ਸੀ ਕਿ ਟੌਹੜੇ ਨਾਲ ਹੁਣ ਬਿਲਕੁਲ ਕੋਈ ਗੱਲ ਨਹੀਂ ਕਰਨੀ, ਉਹਨੂੰ ਬਿਲਕੁਲ ਕਮਜ਼ੋਰ ਕਰਨਾ, ਟਾਰਗੇਟ ਕਰ ਲਿਆ ਵੀ ਸੰਤ ਭਿੰਡਰਾਂ ਵਾਲੇ ਤੋਂ ਬਾਅਦ ਜੇ ਸਭ ਤੋਂ ਖਤਰਨਾਕ ਕੋਈ ਬੰਦਾ ਹੈ ਉਹ ਟੌਹੜਾ। ਈਵਨ ਸੰਤ ਭਿੰਡਰਾਂ ਵਾਲੇ ਨੂੰ ਵੀ ਇਸ ਹੱਦ ਤੱਕ ਜੇ ਪਹੁੰਚ ਸਕਿਆ, ਜੇ ਟੌਹੜੇ ਦੀ ਅੰਦਰ ਉਹਨੂੰ ਸਪੋਰਟ ਨਾ ਹੁੰਦੀ ਤਾਂ ਇੱਥੋਂ ਤੱਕ ਨੌਬਤ ਪਹੁੰਚਣੀ ਨਹੀਂ ਸੀ। ਸੋ ਉਹਨਾਂ ਨੇ ਮੇਨ ਕਲਪਰੇਟ ਨੂੰ ਜਥੇਦਾਰ ਟੌਹੜਾ ਨੂੰ ਬਣਾ ਲਿਆ, ਜਿਹਦੇ 'ਚ ਇਹ ਸੀ ਵੀ ਇਹਨੂੰ ਐਸ ਜੀ ਪੀ ਸੀ ਤੋਂ ਵੀ ਲਾਹੋ ਤੇ ਇਹਦੇ ਨਾਲ ਕੋਈ ਗੱਲਬਾਤ ਬਣੀ। ਤੇ ਉਹਨੂੰ ਰੱਖਿਆ ਵੀ ਬੜੀਆਂ ਹਾਰਸ਼ ਕੰਡੀਸ਼ਨ ਦੇ ਵਿੱਚ, ਉਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਕਾਫੀ ਤੰਗ ਕੀਤਾ ਜਿਵੇਂ ਉਸ ਹਿਸਾਬ ਨਾਲ। ਲੌਂਗੋਵਾਲ ਨਾਲ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੌਂਗੋਵਾਲ ਵੀ ਡਰ ਰਿਹਾ ਸੀ ਵੀ ਬਾਹਰ ਜੋ ਕੌਮ ਦਾ ਮੂਡ ਹੈ ਉਹਦਾ ਹੌਸਲਾ ਨਹੀਂ ਸੀ ਪੈਂਦਾ ਗੱਲ ਕਰਨ ਦਾ, ਤੇ ਨਾ ਹੀ ਇਹ ਬਾਦਲ ਦਾ। ਪਰ ਉਹਨਾਂ ਦਾ ਇਹ ਸੀ ਵੀ ਜਿੰਨਾ ਚਿਰ ਬਾਦਲ ਬਾਦਲ ਤੋਂ ਬਿਨਾਂ ਗੱਲ ਨਹੀਂ ਬਣਨੀ ਤੇ ਬਾਦਲ ਗੱਲ ਨਹੀਂ ਕਰ ਰਿਹਾ। ਫਿਰ ਉਹਨਾਂ ਨੇ ਮਤਲਬ ਇਹ ਸੋਚਿਆ ਵੀ ਸਭ ਤੋਂ ਵਧੀਆ ਬੰਦਾ ਜਿਹੜਾ ਉਹਨੂੰ ਉਹਦੇ ਨਾਲ ਗੱਲ ਕਰ ਸਕਦਾ ਉਹ ਹੈ ਸ਼ਰਦ ਪਵਾਰ, ਬੜਾ ਘਾਘ ਸਿਆਸਤਦਾਨ, ਬਹੁਤ ਜ਼ਿਆਦਾ, ਇਹਦੇ ਨਾਲ ਉਹਦੀ ਚੰਗੀ ਇਕੁਏਸ਼ਨ ਸੀ। ਪਰ ਫਿਰ ਉਹ ਕਹਿੰਦੇ ਵੀ ਇਹਨੇ ਤਾਂ ਕੁੰਡਾ ਹੀ ਨਹੀਂ ਖੋਲ੍ਹਣਾ। ਮਤਲਬ ਤੁਸੀਂ ਦੇਖੋ ਢੰਗ ਕੀ ਵਰਤਦੇ ਨੇ। ਫਿਰ ਉਹਨਾਂ ਨੇ ਇਹ ਕੀਤਾ ਵੀ ਬਾਦਲ ਦੀ ਸਿਹਤ ਖਰਾਬ ਹੈ ਜੀ ਤੇ ਵੀ ਤੇਰਾ ਮੁਆਇਨਾ ਕਰਾਉਣਾ ਹੈ, ਉਹਨੂੰ ਦਿੱਲੀ ਲਿਆਂਦਾ। ਤੇ ਦਿੱਲੀ ਏਅਰਪੋਰਟ ਤੇ ਇਸ ਤਰ੍ਹਾਂ ਕੰਮ ਉਹਨਾਂ ਨੇ ਸੈੱਟ ਕੀਤਾ ਵੀ ਇਹ ਬਰਾਂਡੇ 'ਚ ਤੁਰਿਆ ਆਵੇ ਤੇ ਉੱਧਰੋਂ ਸ਼ਰਦ ਪਵਾਰ ਬਰਾਂਡੇ 'ਚ ਜਿਵੇਂ ਉਹੀ ਟੱਕਰ ਗਈ, ਸੁਣਾਓ ਬਾਦਲ ਸਾਹਿਬ, ਸੁਣਾਓ ਬਾਦਲ ਸਾਹਿਬ। ਚਲੋ ਉਹ ਫਿਰ ਆਓ ਬੈਠੋ ਗੱਲਬਾਤ ਕਰਦੇ ਹੁਣ ਗੱਲਬਾਤ ਕੀਤੀ। ਸੋ ਗੱਲਬਾਤ ਕਰਨ ਤੋਂ ਬਾਅਦ ਸ਼ਰਦ ਪਵਾਰ ਨੇ ਅਠਾਰਾਂ ਸਫ਼ਿਆਂ ਦਾ ਨੋਟ ਲਿਖ ਕੇ ਸੈਂਟਰਲ ਗੌਰਮੈਂਟ ਨੂੰ ਦੇ ਦਿੱਤਾ ਵੀ ਆਹ ਮਾਈਂਡ ਮਾਈਂਡ ਹੀ ਪੜ੍ਹਨਾ ਸੀ ਨਾ ਬੰਦਿਆਂ ਦਾ, ਵੀ ਇਹ ਤਾਂ ਇੱਥੇ ਜੇ ਖੜ੍ਹੇ ਆ। ਤੇ ਜਿਹਦੇ ਚੋਂ ਫਿਰ ਉਹ ਪਹੁੰਚ ਗਏ ਸੀ ਵੀ ਇਹ ਤੋਂ ਬਾਦਲ ਨੇ ਨਹੀਂ, ਬਾਦਲ ਇੰਨੀ ਹਿੰਮਤ ਨਹੀਂ ਕਰ ਰਿਹਾ। ਥੋੜ੍ਹੀ ਹਿੰਮਤ ਵੀ ਚਾਹੀਦੀ ਸੀ ਨਾ ਉਦੋਂ। ਮਤਲਬ ਇਹਦੇ ਮਨ 'ਚ ਫੀਅਰ ਇੰਨਾ ਪੈ ਗਿਆ ਸੀ ਵੀ ਹੁਣ ਨਹੀਂ ਬਖਸ਼ਿਆ ਜਾਊ ਜਿਹਨੇ ਕੀਤਾ ਇਹ।